ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection and vlogs ਦੇ ਉੱਪਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਨਾਲ ਹੀ ਰਿਕੁਐਸਟ ਕਰਦੀ ਹਾਂ ਕਿ ਜਿਹੜੇ ਨਵੇਂ ਵਿਊਅਰਸ ਆਏ ਨੇ, ਉਹ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਨਾਲ ਦਿੱਤਾ ਹੋਇਆ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਨਵੀਆਂ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਇਸ ਚੈਨਲ ਦੇ ਉੱਤੇ ਆਪਾਂ ਡੇਲੀ ਬੇਸ ਜਿਹੜੇ ਰੂਟੀਨ ਦੇ ਕੰਮਕਾਰ ਹੁੰਦੇ ਆ ਜੀ, ਉਹਨਾਂ ਨਾਲ ਦੇ ਵਲੋਗਸ, ਪੰਜਾਬੀ ਸੱਭਿਆਚਾਰ ਨਾਲ ਜਿਹੜੀਆਂ ਸੰਬੰਧਿਤ ਵੀਡੀਓਜ਼ ਨੇ ਉਹ ਵਾਲੀਆਂ ਵੀਡੀਓਜ਼, ਕਟਿੰਗ ਸਟਿਚਿੰਗ ਨਾਲ, ਐਮਬਰਾਇਡਰੀ ਨਾਲ ਰਿਲੇਟਡ ਹਰ ਇੱਕ ਤਰ੍ਹਾਂ ਦੀ ਜਿਹੜੀ video ਹੈ ਆਪਾਂ ਇਸ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਆ। ਸੋ ਪਲੀਜ਼ ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ, ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ। ਤੇ ਗੰਦਾ ਹੋ ਜਾਏਗਾ। ਹਾਂ, ਪੱਖੇ ਥੱਲੇ ਭੱਜ ਜਾ। ਬਸ ਐਂ ਖੇਡੀ ਜਾਊ ਵਿਚਾਰਾ। ਉਧਰ ਪੋਚਾ ਲਾਤਾ ਸੀ, ਥੋੜ੍ਹਾ ਜਿਹਾ ਥਾਂ ਰਹਿ ਗਿਆ ਹਨਾ ਲਾਉਣ ਵਾਲਾ। ਆਪਾਂ ਵਿੱਚ ਪੋਚਾ ਲਾ ਕੇ ਰਸੋਈ ਸਾਫ਼ ਕਰਕੇ ਫੇਰ ਚੱਕਣੇ ਆ ਕੱਪੜੇ। ਹਾਏ, ਕੱਪੜੇ ਇੰਨੇ ਪਏ ਆ ਚੱਕਣ ਵਾਲੇ, ਦੇਖੋ ਭਰਿਆ ਪਿਆ ਸਾਰਾ ਕੱਪੜਿਆਂ ਨਾਲ। ਉਹ ਪ੍ਰੈਸ ਟੇਬਲ ਤੇ ਪਏ ਆ ਪ੍ਰੈਸ ਕਰਨ ਵਾਲੇ, ਤੇ ਆ ਪਏ ਆ ਬੁਟੀਕ ਵਾਲੇ ਜਿਹੜੇ ਨਵੇਂ ਆਏ ਸੀ, ਕੁਛ ਕੁ ਆਏ ਸੀ। ਆਹ ਦੇਖੋ, ਇਹ ਸਾਰੇ ਆਰੀ ਵਰਕ ਹੋ ਕੇ ਆਏ ਆ, ਇਹ ਹਜੇ ਕੱਢਣੇ ਆ। ਥੋੜ੍ਹਾ ਜਿਹਾ ਦਿਖਾਵਾਂ ਜੀ। ਆਹ ਦੇਖੋ, ਇਹ ਇਸ ਤਰ੍ਹਾਂ ਵਰਕ ਕਰਵਾਏ ਨੇ, ਇਹ ਖੋਲ੍ਹਣ ਵਾਲੇ ਪਏ ਆ, ਪ੍ਰੈਸ ਕਰਨ ਵਾਲੇ ਪਏ ਆ। ਆਹ ਸੂਟ ਆਪਾਂ video ਦੇ ਵਿੱਚ ਬਣਾਇਆ ਸੀ, ਇਹ ਪੈਕ ਕਰਕੇ ਧਰਨ ਵਾਲਾ ਪਿਆ। ਇੱਕ ਇਹਦੇ ਨਾਲ ਦਾ ਡਿਸਪੈਚ ਹੋ ਗਿਆ। ਤੇ ਆਹ ਦੁਪੱਟਾ ਪਿਓਰ ਚਿਨੋਨ ਦਾ, ਇੱਧਰ ਸਹੀ ਨਹੀਂ ਆ ਰਿਹਾ, ਦੇਖਾਂ ਜੇ ਇੱਧਰ ਸਹੀ ਆ ਜਾਊ। ਹਾਂ, ਆਹ ਵਾਲਾ ਇਹਦਾ ਐਕਚੁਅਲ ਕਲਰ ਆਹ ਵਾਲਾ, ਪਿਓਰ ਚਿਨੋਨ ਦਾ ਦੁਪੱਟਾ, ਕਮਲ ਦਾ ਡਾਈ ਕਰਵਾਇਆ, ਇਹਦੇ ਉੱਤੇ ਫੁਲਕਾਰੀ ਦਾ ਕੰਮ ਕਰਨਾ। ਆਹ ਸਾਰੇ ਬੁਟੀਕ ਵਾਲੇ ਕੱਪੜੇ ਆ। ਡਾਈਨਿੰਗ ਟੇਬਲ ਨੂੰ ਕੱਪੜਿਆਂ ਵਾਲਾ ਟੇਬਲ ਬਣਾ ਰੱਖਿਆ। ਤੇ ਆਹ ਸਾਰੇ ਚੱਕਣ ਵਾਲੇ ਪਏ ਆ ਕੱਪੜੇ, ਕੁਛ ਬੱਚਿਆਂ ਦੇ ਪਏ ਆ ਪ੍ਰੈਸ ਕਰਨ ਵਾਲੇ। ਉਧਰ ਰੀਲਾਂ ਜੋਰਾਵਰ ਨੇ ਰਖਾਤੀਆਂ ਉੱਪਰ, ਬੱਚਿਆਂ ਦੀ ਯੂਨੀਫਾਰਮ। ਸੱਚੀ ਬਾਹਲਾ ਅੱਜ ਤਾਂ ਸਾਰਾ ਦਿਨ ਲੱਗ ਜੂ ਮੈਨੂੰ ਲੱਗਦਾ। ਤੇ ਜੋਰਾਵਰ ਕੀ ਕਰਦਾ ਸੀ? ਜੋਰਾਵਰ ਕੀ ਕਰਦਾ ਸੀ? ਜੋਰਾਵਰ ਸਤਿ ਸ਼੍ਰੀ ਅਕਾਲ ਬਾਇਓ। ਸਤਿ ਸ਼੍ਰੀ ਅਕਾਲ। ਬੋਂਦਾ ਨਹੀਂ, ਬੋਂਦਾ ਨਹੀਂ। ਸਤਿ ਸ਼੍ਰੀ ਅਕਾਲ। ਹਾਂ, ਕੀ ਹੋ ਗਿਆ? ਔਖਾ ਹੋ ਗਿਆ ਸੀ। ਚਲੋ ਠੀਕ ਹੈ ਜੀ, ਸਫਾਈਆਂ ਕਰ ਲਈਏ ਜਿੰਨੇ ਚਿਰ 'ਚ ਵਿਚਾਰਾ ਖੇਡ ਲੱਗਿਆ ਹਨਾ।
ਹਾਂਜੀ, ਮੈਂ ਇਹ ਸੂਟ ਵੀ ਵਲੌਗ ਦੇ ਵਿੱਚ ਇੱਕ ਦਿਖਾ ਰਹੀ ਹਾਂ। ਇਹ ਸੂਟ ਜਿਹੜਾ ਹੈਗਾ ਅਨੀਅਨ ਜੀ ਸ਼ੇਡ ਦਾ, ਵੀਵਿੰਗ ਸਿਲਕ ਦੇ ਵਿੱਚ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਦਾ ਤੁਹਾਨੂੰ ਸਟੱਫ ਚੈੱਕ ਕਰਵਾਉਣੀ ਆ। ਬਹੁਤ ਪਿਆਰਾ ਸੂਟ ਆ, ਪਾਰਟੀ ਵੀਅਰ, ਜਿਵੇਂ ਹੁਣ ਵਿੰਟਰ ਸੀਜ਼ਨ ਸਟਾਰਟ ਹੋ ਜਾਊਗਾ, ਮੈਰਿਜ ਸੀਜ਼ਨ ਸਟਾਰਟ ਹੈ ਹਨਾ, ਤੇ ਬਹੁਤ ਸੋਹਣਾ ਮਤਲਬ ਕਿ ਸਟੱਫ ਆ, ਬਹੁਤ ਸੋਹਣਾ ਇਹਦਾ ਵਰਕ ਆ। ਆਪਾਂ ਇਹਦਾ shorts ਵੀ ਪਾਵਾਂਗੇ, ਮੈਂ ਇਸ ਵਾਰ shorts ਬਣਾਉਂਗੀ। ਸੋ ਇਹਦਾ ਐਗਜ਼ੈਕਟ ਕਲਰ ਇਹ ਵਾਲਾ ਜਿਹੜਾ ਹੁਣ ਆ ਰਿਹਾ, ਤੇ ਮੈਂ ਬਿਲਕੁਲ ਨੇੜੇ ਕਰਕੇ ਕੈਮਰਾ ਦਿਖਾਉਣੀ ਆ। ਪਰਲ ਸਿੱਪੀ, ਤੁਸੀਂ ਵਰਕ ਦੀ ਸਫਾਈ ਵੇਖੋ ਕਿੰਨੀ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਠੀਕ ਹੈ, ਇਹਦਾ ਘੇਰਾ ਬਣਿਆ ਹੋਇਆ ਸੀ। ਇਹ ਵਾਲਾ ਵਰਕ ਜਿਹੜਾ ਇਹਦੇ ਨੈਕ ਦੇ ਉੱਤੇ ਕੀਤਾ ਗਿਆ, ਜੇ ਮੈਨੂੰ ਜ਼ੂਮ ਕਰਾਂ, ਇਹ ਵੇਖੋ, ਬਿਲਕੁਲ ਨੇੜੇ ਕਰਕੇ ਦਿਖਾਵਾਂ, ਬਹੁਤ ਜ਼ਿਆਦਾ ਸਫਾਈ ਦਬਕੇ ਦੀ, ਦਬਕਾ, ਕੱਟ ਦਾਣਾ, ਥਰੈਡ, ਪਰਲ, ਸਿੱਪੀ, ਤੇ ਬਹੁਤ ਸੋਹਣਾ ਵਰਕ ਆ। ਇਸ ਤਰ੍ਹਾਂ ਦਾ ਗਲਾ ਬਣਿਆ ਹੋਇਆ। ਤੇ ਜੇਕਰ ਇਹਦੀ ਨਾਪ ਦੀ ਗੱਲ ਕਰੀਏ, ਜਿਹੜੀ ਵੀ ਕਿਸੇ ਭੈਣ ਦੇ ਸਾਢੇ ਵੀਹ ਇੰਚ ਜਾਂ ਇੱਕੀ ਇੰਚ ਘੇਰਾ ਬਣਦਾ, ਤੇ ਇਹ ਸੂਟ ਉਸ ਭੈਣ ਦੇ ਲਈ ਰੈਡੀ ਹੋ ਸਕਦਾ। ਇਹਦੀ ਹਿੱਪ ਸਾਢੇ ਵੀਹ ਇੰਚ ਰੈਡੀ ਆ ਵਰਕ ਦੀ, ਆਹ ਵਾਲੇ ਪੁਆਇੰਟ ਤੋਂ ਲੈ ਕੇ ਉਹ ਵਾਲੇ ਪੁਆਇੰਟ ਤੱਕ। ਬਹੁਤ ਜ਼ਿਆਦਾ ਸੋਹਣਾ ਵਰਕ ਆ, ਬਹੁਤ ਸੋਹਣੀ ਕੱਪੜੇ ਦੀ ਕੁਆਲਿਟੀ ਆ। ਈਵਨ ਕਿ ਹਜੇ ਮੈਂ ਤੇ ਪ੍ਰੈਸ ਵਗੈਰਾ ਵੀ ਨਹੀਂ ਮਾਰੀ, ਜਿਵੇਂ ਵਰਕ ਹੋ ਕੇ ਆਇਆ ਸੀ ਉਵੇਂ ਹੀ ਪਿਆ ਹਨਾ। ਤੇ ਮੈਂ ਸੋਚਿਆ ਵੀ ਅੱਜ ਆਪਾਂ ਇਹਨੂੰ ਵਲੌਗ ਦੇ ਵਿੱਚ ਸ਼ੋਅ ਕਰਦੇ ਹਾਂ, ਨਾਲ ਇੱਕ shorts ਬਣਾਉਣੇ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਲੱਗਿਆ ਹੋਇਆ ਜੀ, ਦੁਪੱਟਾ ਹੈਗਾ ਸੈਮੀ ਚਿਨੋਨ ਦਾ ਦੁਪੱਟਾ, ਟਾਈ ਡਾਈ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਦੁਪੱਟੇ ਦੇ ਉੱਪਰ ਵਰਕ ਨਹੀਂ ਹੈਗਾ, ਦੁਪੱਟੇ ਦੀ ਸਿਰਫ ਫਿਨਿਸ਼ਿੰਗ ਕੀਤੀ ਜਾਊਗੀ ਲੈਸ ਲਗਾ ਕੇ। ਗੱਲ ਕਰੀਏ ਸਲੀਵਸ ਦੀ ਜੀ, ਸਲੀਵਸ ਦੇ ਵੀ ਇਸ ਤਰੀਕੇ ਨਾਲ ਵਰਕ ਕੀਤਾ ਗਿਆ ਤੇ ਉੱਪਰ ਤੱਕ ਫੁੱਲ ਤੱਕ ਹੈ ਨਾ, ਮਤਲਬ ਕਿ ਬਰੀਕ ਬਰੀਕ ਪਰਲਸ ਲਗਾਏ ਗਏ ਨੇ, ਪਰਲਸ ਤੇ ਜਿਹੜਾ ਦਬਕਾ ਲਗਾਇਆ ਗਿਆ। ਕੰਮ ਦੀ ਸਫਾਈ ਤਾਂ ਮੈਨੂੰ ਇੰਨਾ ਪਤਾ ਵੀ ਇਹ ਇੱਦਾਂ ਦੀ ਹੈਂਡ ਵਰਕ ਦੀ ਸਫਾਈ ਜਿਹੜੇ ਆਪਾਂ ਸੂਟ ਲੈਂਦੇ ਹਾਂ ਕਿਤੇ ਵੀ ਨਹੀਂ ਮਿਲਦੀ ਹੈਗੀ। ਹੈਂਡ ਵਰਕ ਦੀ ਸਫਾਈ ਬਹੁਤ ਜ਼ਿਆਦਾ ਆ। ਬਿਲਕੁਲ ਜਮਾ ਐ ਦੂਰੋਂ ਨਹੀਂ ਕੀਤਾ ਹੋਇਆ, ਮੈਂ ਜਮਾ ਨੇੜਿਓਂ ਦਿਖਾ ਰਹੀ ਹਾਂ, ਫਿਰ ਵੀ video ਦੇ ਵਿੱਚ ਬਹੁਤ ਕਲੀਅਰ ਆ ਰਿਹਾ, ਬਹੁਤ ਜ਼ਿਆਦਾ ਕਲੀਅਰ ਆ ਰਿਹਾ। ਇਦਾਂ ਦਾ ਸੂਟ ਮੈਨੂੰ ਨਹੀਂ ਲੱਗਦਾ ਵੀ ਇੰਨੀ ਸਫਾਈ ਦੇ ਨਾਲ ਕੋਈ ਕੰਮ ਕਰਕੇ ਦਿੰਦਾ ਹੋਊਗਾ। ਬਹੁਤ ਜ਼ਿਆਦਾ ਕੰਮ ਦੀ ਸਫਾਈ ਆ। ਤੁਸੀਂ ਚਾਹੋ ਤਾਂ ਤੁਸੀਂ ਆਪਦਾ ਡਿਜ਼ਾਈਨ ਵੀ ਭੇਜ ਸਕਦੇ ਹੋ ਤੇ ਨਹੀਂ ਇਹਦੇ ਨਾਲ ਦੇ ਵੀ ਕਿਸੇ ਵੀ ਹੋਰ ਕਲਰ ਦੇ ਵਿੱਚ ਕਿਸੇ ਵੀ ਹੋਰ ਕੱਪੜੇ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਸੂਟ ਵਧੀਆ ਲੱਗਦਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ।
ਹਾਂਜੀ, ਇੱਥੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਬੁਟੀਕ ਵਾਲੇ ਕੱਪੜੇ ਪਏ ਆ, ਆਹ ਸੂਟ ਵੀ ਪਹਿਲਾਂ ਮੈਂ ਤੈਹਾਂ ਮਾਰਦੀਆਂ ਸੀ, ਤਾਂ ਕਰਕੇ ਮੈਂ ਤੁਹਾਨੂੰ ਸ਼ੋਅ ਕਰਤਾ ਹੈ ਨਾ। ਅਤੇ ਮੈਂ ਥੋੜ੍ਹੀ ਜਿਹੀ video ਲੰਮੀ ਹੁੰਦੀ ਸੀ, ਇਸ ਲਈ ਆਪਾਂ ਜਿਹੜੀ ਸਪੀਡ ਹਾਈ ਕਰਤੀ। ਆਪਾਂ ਆਪਦਾ ਕੰਮ ਵੀ ਕਰਦੇ ਜਾਂਦੇ ਹਾਂ ਅਤੇ ਨਾਲ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ। ਸੋ ਇਹ ਸਾਰੇ ਬੁਟੀਕ ਵਾਲੇ ਸੂਟ ਨੇ ਜੀ, ਕੁਝ ਕੁ ਦਿਖਾਏ ਹੋਏ ਆ, ਕੁਝ ਕੁ ਦਿਖਾਉਣ ਵਾਲੇ ਨੇ, ਕੁਝ ਕੁ ਤਿਆਰ ਕੀਤੇ ਹੋਏ ਨੇ ਅਤੇ ਕੁਝ ਕੁ ਤਿਆਰ ਕਰਨ ਲਈ ਲੈ ਕੇ ਆਇਆ ਜਾਂਦਾ ਜਿਹੜਾ ਸਟੱਫ, ਉਹ ਵਾਲਾ ਸਟੱਫ ਆ। ਸੋ ਕੰਮ ਕਰਦੇ ਕਰਦੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਇੱਥੇ ਮੈਂ ਆਪਦੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਜਿਹੜੀਆਂ ਪਹਿਲੀ ਵਾਰੀ ਮੇਰਾ video ਦੇਖ ਰਹੀਆਂ ਨੇ ਕਿ ਪਲੀਜ਼ ਜੋ ਵੀ ਕੋਈ ਮੇਰੀ video ਨੂੰ ਫਸਟ ਟਾਈਮ ਵਾਚ ਕਰ ਰਿਹਾ, ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਦੇ ਉੱਤੇ ਮੈਂ ਆਪਦੇ ਵੱਲੋਂ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਨੂੰ ਜੋ ਵੀ ਆਉਂਦਾ ਮੈਂ ਉਹ video ਬਣਾ ਸਕਾਂ ਅਤੇ ਹਰ ਕੋਈ ਸਿੱਖ ਸਕੇ। ਜਿਹੜੀ ਕੋਈ ਮੇਰੀ ਭੈਣ ਘਰੇ ਬੈਠ ਕੇ ਕੰਮ ਸਿੱਖਣਾ ਚਾਹੁੰਦੀ ਹੈ, ਕਰਨਾ ਚਾਹੁੰਦੀ ਹੈ, ਉਹ ਨੀਡਲ ਵਰਕ ਸਿੱਖ ਸਕੇ, ਉਹ ਸਟਿਚਿੰਗ ਸਿੱਖ ਸਕੇ। ਅਤੇ ਆਪਾਂ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੈਨੂੰ ਲੋੜ ਆ ਤੁਹਾਡੀ ਸਪੋਰਟ ਦੀ, ਤੁਸੀਂ ਸਪੋਰਟ ਕਰਦੇ ਰਹੋ। ਆਹ ਬਲੂ ਵਾਲਾ ਸੂਟ ਵੀ ਹੈ ਨਾ ਹੈਂਡ ਵਰਕ ਹੋ ਕੇ ਆਇਆ, ਬਹੁਤ ਜ਼ਿਆਦਾ ਸੋਹਣਾ। ਇਹ ਸ਼ਿਮਰ ਬੇਸ ਔਰਗੈਂਜਾ ਸਟੱਫ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਅਤੇ ਪਤਾ ਕੀ ਆ, ਮਤਲਬ ਕਿ ਹਰ ਕੋਈ ਕੰਮ ਕਰਨਾ ਚਾਹੁੰਦਾ ਹੁੰਦਾ ਅਤੇ ਮਤਲਬ ਕੁਝ ਕੁ ਭੈਣਾਂ, ਇੱਕ ਭੈਣ ਕਹਿੰਦੀ ਸੀ, ਭੈਣੇ ਫੁਲਕਾਰੀ ਦਾ ਮਤਲਬ ਕਿ ਸਾਨੂੰ ਡਿਜ਼ਾਇਨ ਭੇਜ ਦਿਓ। ਰਾਤ ਮੈਂ ਉਹਨੂੰ ਭੈਣ ਨੂੰ ਫੁਲਕਾਰੀ ਦਾ ਟਰੇਸ ਬਣਾ ਕੇ, ਨੌ ਸਾਢੇ ਨੌ ਦਾ ਟਾਈਮ ਹੋ ਗਿਆ ਸੀ, ਮੈਂ ਉਦੋਂ ਬਾਅਦ ਬਣਾ ਕੇ ਫਿਰ ਉਹਨੂੰ ਭੈਣ ਨੂੰ WhatsApp ਦੇ ਉੱਤੇ ਫੋਟੋ ਸੈਂਡ ਕੀਤੀ ਕਿ ਜਿੰਨੀ ਕੁ ਮੈਂ ਕਿਸੇ ਦੀ ਮਦਦ ਕਰ ਸਕਦੀ ਹਾਂ ਤਾਂ ਆਪਾਂ ਜ਼ਰੂਰ ਕਰਾਂਗੇ। ਅਤੇ ਨਾਲ ਇਹੀ ਕਹਿਣਾ ਚਾਹੂੰਗੀ ਕਿ ਜੇਕਰ ਕੋਈ ਨੀਡਲ ਵਰਕ ਸਿੱਖਣਾ ਚਾਹੁੰਦਾ, ਮੈਂ ਨੀਡਲ ਵਰਕ ਦੇ ਕਾਫੀ ਸਾਰੇ ਸਟਿਚਿਸ ਪਾ ਚੁੱਕੀ ਹਾਂ। ਨਾਲ ਆਪਾਂ ਹੁਣ ਇੰਬਰੋਇਡਰੀ ਦੇ ਵੀ ਪਾਇਆ ਕਰਾਂਗੇ, ਸ਼ਾਇਦ ਕੱਲ੍ਹ ਤੋਂ ਜਾਂ ਪਰਸੋਂ ਤੋਂ ਮੈਂ ਇੰਬਰੋਇਡਰੀ ਦੇ ਜਿਹੜੇ ਕੋਈ ਰਹਿੰਦੇ ਨੇ, ਪਹਿਲਾਂ ਗੋਲ ਪੱਤੀ, ਚਾਵਲ ਟਾਂਕਾ ਅਤੇ ਛੋਟੀ ਪੱਤੀ ਆਪਾਂ ਪਾਈ ਸੀ, ਸ਼ੇਡ ਵਰਕ ਵਾਲੇ ਰਹਿੰਦੇ ਨੇ ਬਣਾਉਣ ਵਾਲੇ, ਆਪਾਂ ਉਹ vlog ਬਣਾ ਕੇ, video ਬਣਾ ਕੇ ਜ਼ਰੂਰ ਅਪਲੋਡ ਕਰਾਂਗੇ, ਹੈ ਨਾ। ਅਤੇ ਜਿਹੜਾ ਕੋਈ ਕੰਮ ਸਿੱਖਣਾ ਚਾਹੁੰਦਾ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਥੇ ਤੁਹਾਨੂੰ ਕੋਈ ਵੀ ਪੈਸਾ ਦੇਣ ਦੀ ਲੋੜ ਨਹੀਂ ਹੈਗੀ ਜੀ। ਜਿਹੜਾ ਆਪਾਂ ਔਨਲਾਈਨ ਜਾਂ ਆਫਲਾਈਨ ਕੰਮ ਦੱਸਦੇ ਹਾਂ ਸਿਖਾਉਣ ਵੇਲੇ, ਆਪਾਂ ਉਹੀਓ video ਬਣਾ ਕੇ ਅਪਲੋਡ ਕਰ ਦਿੰਦੇ ਹਾਂ ਅਤੇ ਤੁਸੀਂ ਫ੍ਰੀ ਦੇ ਵਿੱਚ ਇਹ ਕੰਮ ਸਿੱਖ ਸਕਦੇ ਹੋ। ਸੋ ਅੱਜ ਕੱਲ੍ਹ ਸਿੱਖ ਕੇ ਜ਼ਰੂਰੀ ਨਹੀਂ ਕਿ ਅਸੀਂ ਕਿਸੇ ਦਾ ਕਰਨਾ। ਅੱਜ ਕੱਲ੍ਹ ਦਾ ਜਿਹੜਾ ਟਾਈਮ ਹੈ ਹੈ ਨਾ ਵੀ ਸੋਸ਼ਲ ਮੀਡੀਆ ਦਾ ਟਾਈਮ ਹੋ ਗਿਆ, ਜਿ ਜਿਹੜੇ ਕੋਈ ਅਫੋਰਡ ਕਰ ਸਕਦਾ ਹੈ ਨਾ, ਉਹ ਸੋਹਣੇ ਸੋਹਣੇ ਸੂਟ ਪਾਉਂਦਾ ਤਾਂ ਹਰ ਇੱਕ ਦਾ ਜੀਅ ਕਰਦਾ, ਮੇਰੇ ਵਰਗੀ ਦਾ ਵੀ ਦੇਖ ਕੇ ਜੀਅ ਕਰਦਾ ਵੀ ਯਾਰ ਮੇਰੇ ਕੋਲੇ ਵੀ ਹੋਣ। ਅਤੇ ਫਿਰ ਜਦੋਂ ਸਾਨੂੰ ਸਟਿਚਿੰਗ ਆਉਂਦੀ ਆ ਤਾਂ ਅਸੀਂ ਆਪਦੇ ਸੂਟ ਆਪ ਡਿਜ਼ਾਇਨ ਕਰ ਸਕਦੇ ਹਾਂ। ਹਟਦਾ ਨਹੀਂ, ਨਹੀਂ ਰੀਲਾਂ ਚੱਕਣੀਆਂ। ਤੂੰ ਗੱਦਾ ਹੁਣ ਛੇੜੀ, ਹੁਣ ਛੇੜ ਕੇ ਦਿਖਾਈ ਚੰਗਾ ਮੈਨੂੰ। ਬਸ ਮੈਂ ਲਾਤਾ ਗੱਦਾ, ਹੁਣ ਨਹੀਂ ਜਾਣਾ, ਨਹੀਂ ਜਾਣਾ ਹੁਣ।
ਹਾਂ, ਹੁਣ ਕੀ ਕਰੇਗਾ? ਥਾਂ ਤੇ ਆ ਗਿਆ। ਹਾਏ, ਕਿੱਡਾ ਖਰਾਬ ਹੈ ਨੀ, ਕਿੰਨਾ ਖਰਾਬ ਹੈ ਨੀ, ਕਿੰਨਾ ਖਰਾਬ ਹੈ। ਹਾਂ ਹਾਂ ਹਾਂ, ਹੁਣ ਕੀ ਕਰੇਗਾ? ਹੁਣ ਕੀ ਕਰੇਗਾ? ਗੱਦਾ ਸਿੱਟੇਗਾ ਹੁਣ ਥੱਲੇ। ਹਾਏ, ਨਿੱਕੇ ਨਿੱਕਿਆਂ ਦੇ ਦਿਮਾਗ। ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ? ਹਾਈ, ਮਾਂ ਨੂੰ ਆ ਗਈ, ਮਾਂ ਨੂੰ ਆ ਗਈ, ਮਾਂ ਨੂੰ। ਦੇਖੀ ਦੇਖੀ, ਹਾਏ ਮੈਂ ਮਰ ਜਾ ਨੀ, ਕਿੰਨਾ ਤੇਜ਼ ਹੈ ਨੀ, ਕਿੰਨਾ ਤੇਜ਼ ਹੈ ਨੀ।
ਇੱਥੇ ਨਾ ਮੈਂ ਪ੍ਰੈਸ ਟੇਬਲ ਤੋਂ ਕੱਪੜੇ ਚੱਕ ਰਹੀ ਸੀ ਤੇ ਜੋਰਾਵਰ ਨੂੰ ਫੇਰ ਪਤਾ ਲੱਗ ਗਿਆ ਵੀ ਇੱਥੇ ਰੀਲਾਂ ਪਈਆਂ। ਕਾਊਂਟਰ ਤੇ ਤਿੰਨ ਚਾਰ ਕੁ ਡੱਬੇ ਰਹਿ ਗਏ ਸੀਗੇ।
ਬਣਿਆ ਨਹੀਂ ਚਾ ਜ਼ੋਰਾਵਰ ਚਾ
ਤਿੰਨ ਚਾਰ ਡੱਬੇ ਮੈਂ ਕੱਲ੍ਹ ਚੱਕ ਤੇ, ਅੱਜ ਮੈਂ ਸਾਰੇ ਚੱਕ ਤੇ। ਹੁਣ ਇਹਦੇ ਜਦੋਂ ਗੱਲ ਯਾਦ ਆ ਜਾਂਦੀ, ਫਿਰ ਇਹਨੇ ਚੱਕਣਾ ਹੁੰਦਾ। ਅਮਰੀਨ ਤੇ ਮਹਿਰੀਨ ਜਿਹੜੇ ਗੱਦੇ ਤੇ ਖੇਡਦੀਆਂ ਹੁੰਦੀਆਂ ਹਨਾ, ਫਿਰ ਮੈਂ ਨਾ ਉਹ ਗੱਦਾ ਡਾਈਨਿੰਗ ਟੇਬਲ ਦੇ ਨਾਲ ਲਾ ਕੇ ਪੌੜੀਆਂ ਤੇ ਲਗਾਤਾ ਵੀ ਚੱਲ ਇਹ ਨਾ ਜਾਊਗਾ ਉੱਧਰ, ਕਿਉਂਕਿ ਨਾ ਉੱਤੇ ਇਨਵਰਟਰ ਵੀ ਪਿਆ ਤੇ ਕਈ ਵਾਰੀ ਬੱਚੇ ਦਾ ਧਿਆਨ ਨਹੀਂ ਰਹਿੰਦਾ ਹੁੰਦਾ, ਤਾਂ ਕਰਕੇ।
ਚਾ ਚਾ ਕਿਹਨੂੰ ਕਰਦਾ ਚਾ ਤੇ ਮੰਮਾ ਤਾਂ ਸੀਗੇ ਚਾ। ਹਾਏ, ਲਾਈਟ ਵਾਲਿਆਂ ਨੇ ਪਤਾ ਨੀ ਕਿੰਨੇ ਕੱਟ ਲੱਗਦੇ ਆ ਲਾਈਟ।
ਤੇ ਫਿਰ ਇਹਨੂੰ ਪਤਾ ਲੱਗ ਗਿਆ, ਦੇਖੀ ਐਵੇਂ ਗੱਦਾ ਸਾਈਡ ਤੇ ਕਰ ਕਰਕੇ ਤੇ ਵੀ ਮੈਂ ਲੰਘ ਜਾਂ ਛੇਤੀ ਰੀਲਾਂ ਚੱਕਣ। ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ, ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ,
ਖੇਡੀਆਂ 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 ਕਰ ਲੋ ਭਾਈ ਜੋਰਾਵਰ ਨਾਲ, ਖੇਡੀਆਂ ਖੇਡੀਆਂ ਕਰ ਲੋ ਭਾਈ ਜੋਰਾਵਰ ਨਾਲ, ਜੋਰਾਵਰ ਨਾਲ ਖੇਡੀਆਂ ਖੇਡੀਆਂ ਕਰ ਲੋ।
ਸਾਰਾ ਧਿਆਨ ਇਹਦਾ ਸ਼ਰਾਰਤਾਂ 'ਚ ਹੀ ਰਹਿੰਦਾ।
ਚਾ ਤੇ ਜੋਰਾਵਰ ਚਾ ਨਾ, ਤੈਨੂੰ ਖਾਲੀ ਡੱਬਾ ਦਿੱਤਾ ਖੇਡਣ ਨੂੰ, ਪਸੰਦ ਨਹੀਂ ਆਇਆ? ਹਾਂ ਹਾਂ, ਖਾਲੀ ਡੱਬਾ ਤੇਰੇ ਪਸੰਦ ਨਹੀਂ ਆਇਆ? ਹੁਣ ਇਹਨੂੰ ਆਏ ਆ ਵੀ ਮੈਂ ਉੱਥੇ ਜਾ ਵੜਾਂ ਰੀਲਾਂ ਵਾਲੇ ਕੋਲੇ। ਸਾਰਾ ਮੇਰਾ ਉਗੜ ਦੁਗੜ ਕਰਤਾ, ਕਦੇ ਕਿਤੇ ਧਰਦੀਆਂ ਰੀਲਾਂ, ਕਦੇ ਕਿਤੇ ਧਰਦੀਆਂ।
ਇੱਥੇ ਅਮਰੀਨ ਤੇ ਮਹਿਰੀਨ ਆ ਗਈਆਂ ਸੀ ਸਕੂਲੋਂ। ਇਹਨਾਂ ਨੂੰ ਹਜੇ ਕੁਛ ਨਹੀਂ ਪਤਾ ਕਿ ਸਾਡੀ video ਬਣੀ ਜਾਂਦੀ ਆ। ਐਕਚੁਅਲ ਦੇ ਵਿੱਚ ਇਹ ਖਾਂਦੀਆਂ ਹੁੰਦੀਆਂ ਸਕੂਲੋਂ ਆ ਕੇ, ਕੁਛ ਨਾ ਕੁਛ ਡੇਲੀ ਭਾਲਦੀਆਂ ਨੇ। ਤੇ ਆ ਦੇਖੀ, ਹੁਣ ਮੈਨੂੰ ਦਿਖਾਈ ਜਾਂਦੀ ਆ, ਉਂਗਲਾਂ ਦੇ ਵਿੱਚ ਟੰਗ ਟੰਗ ਕੇ ਖਾਊਗੀ। ਸ਼ਰਾਰਤਾਂ ਇਹਨਾਂ ਦੀਆਂ। ਇਹਨਾਂ ਨੂੰ ਕੁਛ ਨਹੀਂ ਪਤਾ ਸੀ ਕਿ video ਬਣਦੀ। ਜਦੋਂ ਇਹਨੂੰ ਪਤਾ ਲੱਗ ਗਿਆ, ਫਿਰ ਭੱਜ ਕੇ ਬੋਲੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜੋਰਾਵਰ ਵੀ ਇਹਨਾਂ ਦੇ ਨਾਲ ਬਹੁਤ ਖੇਡਦਾ, ਵਰਦੀ ਵੀ ਨਹੀਂ ਲਾਹੀ, ਆ ਕੇ ਸ਼ਰਾਰਤਾਂ 'ਚ ਪੈ ਜਾਂਦਾ ਧਿਆਨ ਖਾਣ 'ਚ, ਭੁੱਖ ਲੱਗੀ ਹੁੰਦੀ। ਇੱਕ ਵਿਚਾਰੀਆਂ ਦੂਰੋਂ ਤੁਰ ਕੇ ਆਉਂਦੀਆਂ, ਹੁਣ ਤਾਂ ਮਸਾਂ ਆਉਂਦੀਆਂ ਨੇ ਘਰੇ, ਡਿੱਗ ਜਾਂਦੀਆਂ ਥੱਕ ਕੇ।
ਦੋ ਉਂਗਲਾਂ ਮੇਰੀਆਂ ਰਹਿ ਗਈਆਂ ਅੰਮਾ, ਦੱਸੋ ਕਿਵੇਂ ਬਾਲ ਕਨੀ ਮੇਰੀ।
ਚੱਲ ਚਾਹ ਪੀਓ।
ਮੇਰੀ ਇੱਕ ਉਂਗਲ ਰਹਿ ਗਈ।
ਸ਼ਰਾਰਤਾਂ ਤੁਹਾਡੀਆਂ ਮੁੱਕਦੀਆਂ ਹੀ ਨਹੀਂ ਤੁਹਾਡੀਆਂ ਤਾਂ। ਆਏ ਹਾਏ ਆਏ।
ਬਾਲ ਕਨੀ। ਹੈਲੋ, ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ਼੍ਰੀ ਅਕਾਲ। ਮਮਾ।
ਜੋ ਮੈਂ ਪਹਿਲਾਂ video ਬਣਾਉਂਦੀ ਤੁਹਾਨੂੰ ਪਤਾ ਨਹੀਂ ਲੱਗਿਆ?
ਲੱਗ ਗਿਆ ਮੈਨੂੰ ਨਹੀਂ ਲੱਗਿਆ।
ਤੇ ਫਿਰ ਉਦੋਂ ਨਹੀਂ ਸਤਿ ਸ਼੍ਰੀ ਅਕਾਲ ਬੁਲਾਈ। ਜੋਰਾਵਰ, ਤੁਸੀਂ ਵੀ ਪਾ ਦਿਓ ਸਤਿ ਸ਼੍ਰੀ ਅਕਾਲ।
ਮੈਨੂੰ ਤਾਂ ਅਜੇ ਲੱਗਿਆ ਨਹੀਂ ਮੰਮੀ।
ਜੋਰਾਵਰ, ਸਤਿ ਸ਼੍ਰੀ ਅਕਾਲ।
ਬਾਲ।
ਕੱਲ ਮਿਰਚਾਂ ਧੋ ਕੇ ਡੁੰਗ ਕੇ ਰੱਖ ਦਿੱਤੀਆਂ। ਅੱਜ ਇਹਦੇ ਵਿਚਕਾਰ ਇਸ ਤਰ੍ਹਾਂ ਚੀਰ ਪਾ ਕੇ ਨਾ, ਵਿਚਕਾਰੋਂ ਚੀਰ ਪਾ ਕੇ ਜਿਹੜੀਆਂ ਤੋਂ ਕੋਈ ਖਰਾਬ ਮਿਰਚ ਹੋਈ ਉਹ ਕੱਢ ਦਿਆਂਗੇ। ਵਿਚਾਲੋਂ ਚੀਰ ਪਾ ਕੇ ਸਾਰਿਆਂ 'ਚ ਲੂਣ ਤੇ ਹਲਦੀ ਰਲਾ ਦੇਵਾਂਗੇ। ਸਾਰੇ ਇਹ ਦੱਸਿਓ ਕਿ ਨੂਣ ਕੌਣ ਕਹਿੰਦਾ? ਅਸੀਂ ਨੂਣ ਕਹਿੰਦੇ ਆ, ਨਮਕ ਤੇ ਨੂਣ, ਹਨਾ? ਲੂਣ ਵੀ ਕਹਿੰਦੇ ਆ, ਅਸੀਂ ਨੂਣ ਕਹਿੰਦੇ ਆ। ਕਿਹੜਾ ਸ਼ਬਦ ਸਹੀ ਹੈ, ਕਿਹੜਾ ਗਲਤ ਆ? ਮਾਨਸਾ ਬਠਿੰਡਾ ਬੈਲਟ ਤਕਰੀਬਨ ਸ਼ਾਇਦ ਨੂਣ ਹੀ ਕਹਿੰਦੀ ਆ, ਕਿਉਂਕਿ ਉਧਰ ਅਸੀਂ ਵੀ ਨੂਣ ਕਹਿੰਦੇ ਆ, ਕਾਲਾ ਨੂਣ, ਚਿੱਟਾ ਨੂਣ। ਤੇ ਹੁਣ ਅਮਰੀਨ ਹੋਰਾਂ ਨਮਕ ਕਹਿੰਦੀਆਂ ਨੇ। ਅਮਰੀਨ, ਤੁਸੀਂ ਕੀ ਕਹਿੰਦੇ ਹੋ, ਨਮਕ ਕਿ ਨੂਣ?
ਨਹੀਂ, ਮੈਂ ਤਾਂ ਨੂਣ ਹੀ ਕਹਿਣਾ।
ਨੂਣ ਕਹਿੰਦੇ। ਆ ਕਿਵੇਂ ਤੁਰਿਆ ਫਿਰਦਾ?
ਉਹ ਆ ਗਿਆ, ਉਹ ਆ ਗਿਆ।
ਹਾਂਜੀ, ਮੈਂ ਇਸ ਤਰੀਕੇ ਨਾਲ ਨੂਣ, ਨਮਕ ਤੇ ਹਲਦੀ ਹੈ ਨਾ ਪਾ ਲਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਪਤਾ ਮਿਰਚ ਬਹੁਤ ਜ਼ਿਆਦਾ ਕੌੜੀ ਹੈ, ਮੈਂ ਹੁਣ ਇਹਨੂੰ ਹੱਥ ਨਹੀਂ ਲਾਉਂਦੀ। ਇੱਕ ਵਾਰੀ ਚੀਰ ਤਾਂ ਲਈਆਂ, ਹੱਥ ਮੱਚਣ ਲੱਗ ਗਏ। ਤੇ ਜੇਕਰ ਕਿਸੇ ਮਿਰਚ ਨਾਲ ਜਿਵੇਂ ਆਪਾਂ ਨੂੰ ਲੱਗਦਾ ਵੀ ਹੱਥ ਮੱਚਦੇ ਆ, ਤਾਂ ਹੱਥਾਂ ਦੇ ਉੱਤੇ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਲਓ, ਤਾਂ ਜਿਹੜੀ ਜਲਨ ਆ ਉਹ ਘੱਟ ਜਾਂਦੀ ਆ। ਤੇ ਮੈਂ ਇਹਨੂੰ ਮਿਕਸ ਕਰ ਲਾਂ ਚੰਗੀ ਤਰ੍ਹਾਂ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੈਂ ਤੇਲ ਬਹੁਤ ਥੋੜ੍ਹਾ ਪਾਉਣੀ ਹੈ, ਮੈਂ ਤੇਲ ਬਾਅਦ ਦੇ ਵਿੱਚ ਪਾਉਂਗੀ। ਪਹਿਲਾਂ ਹੁਣ ਮੈਂ ਇਹਨੂੰ ਕੜਛੀ ਲੈ ਕੇ ਚੰਗੀ ਤਰ੍ਹਾਂ ਹਿਲਾ ਲਾਂ ਤਾਂ ਕਿ ਜਿਹੜਾ ਨਮਕ ਹੈ ਤੇ ਹਲਦੀ ਹੈ ਇਹਦੇ ਵਿੱਚ ਰਚ ਜਾਣ ਸਾਰੀਆਂ ਮਿਰਚਾਂ। ਜਿਵੇਂ ਆਹ ਦੇਖੋ, ਇਹਦੇ ਵਿਚਕਾਰ ਐਂ ਚੀਰ ਪਾਇਆ ਹੋਇਆ ਹੈ ਨਾ, ਤੇ ਜਿਹੜਾ ਨਮਕ ਹੈ, ਹਲਦੀ ਹੈ, ਬਾਅਦ ਦੇ ਵਿੱਚ ਮਿਕਸ ਹੋ ਜਾਂਦਾ ਤੇ ਇਹਦੇ ਵਿੱਚ ਪੈ ਜਾਊਗਾ। ਆਪਾਂ ਹਿਲਾਈ ਜਾਂਦੇ ਹਾਂ ਦੋ ਤਿੰਨ ਮਿੰਟ ਨੂੰ ਚੰਗੀ ਤਰ੍ਹਾਂ ਹਿਲਾ ਕੇ, ਫਿਰ ਇਹਦੇ ਵਿੱਚ ਮਿਕਸ ਹੋ ਜਾਣਗੇ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ।
ਬਾਅਦ ਚ ਮੈਂ ਵੀ ਆਉਂਗੀ।
ਚੰਗੀ ਤਰ੍ਹਾਂ ਹਲਦੀ, ਜਦੋਂ ਹਲਦੀ ਤੇ ਨਮਕ ਮਿਕਸ ਹੋ ਗਿਆ, ਮੇਰੇ ਕੋਲ ਨਾ ਜਿਹੜਾ ਆਪਾਂ ਪਹਿਲਾਂ ਮਿਰਚ ਦਾ ਅਚਾਰ ਸੀ, ਉਹ ਵੀ ਨਾ ਮੈਂ ਅੰਬ ਦੇ ਅਚਾਰ ਦੇ ਵਿੱਚ ਮਿਕਸ ਕੀਤਾ ਹੋਇਆ ਸੀ। ਮੈਂ ਉਹਦੇ ਵਿੱਚ ਇਸ ਤਰ੍ਹਾਂ ਮਸਾਲਾ ਕੱਢ ਲਿਆ ਤੇ ਆਪਾਂ ਇਹਦੇ ਵਿੱਚ ਰਲਾ ਰਹੇ ਹਾਂ। ਥੋੜ੍ਹਾ ਬਹੁਤਾ ਹੀ ਰਹਿ ਗਿਆ ਅਚਾਰ, ਕੋਈ ਬਾਹਲਾ ਨਹੀਂ ਹੈਗਾ, ਦੇਖੋ ਖਾਲੀ ਹੋ ਗਿਆ। ਬਸ ਇੰਨਾ ਕੁ ਤੇਲ ਪਾਉਂਗੀ ਮੈਂ ਇਹਦੇ ਵਿੱਚ। ਕੀ ਹੈ ਨਾ, ਅੰਬ ਦੇ ਅਚਾਰ 'ਚ ਹੈ ਨਾ ਜਿਹੜਾ ਤੇਲ ਨਿਕਲਿਆ ਹੁੰਦਾ, ਕਲੌਂਜੀ, ਮੇਥੀ, ਸੌਂਫ, ਹਰ ਇੱਕ ਚੀਜ਼ ਹੁੰਦੀ ਆ। ਤੇ ਅੰਬ ਦੇ ਅਚਾਰ ਦੀ ਜਿਹੜੀ ਖਟਿਆਸ ਹੁੰਦੀ ਹੈ, ਮਤਲਬ ਕਿ ਜਦੋਂ ਆਪਾਂ ਬਣਾਉਂਦੇ ਆ, ਤੇ ਉਹ ਵੀ ਹੁੰਦਾ। ਪਹਿਲਾਂ ਵੀ ਮੈਂ ਇਹਦੇ ਵਿੱਚ ਮਿਰਚ ਪਾਈ ਹੋਈ ਸੀ ਤੇ ਹੁਣ ਦੁਬਾਰਾ ਤੋਂ ਫੇਰ ਥੋੜ੍ਹਾ ਜਿਹਾ ਵਿੱਚ ਅੰਬ ਪਾ ਦਿੰਦੀ ਹੁੰਦੀ ਆ, ਜਦੋਂ ਕੋਈ ਕੱਢਣਾ ਸੌਖਾ ਹੋ ਜਾਂਦਾ ਅਲੱਗ-ਅਲੱਗ, ਮਤਲਬ ਕਿ ਮਰਤਬਾਨ ਚੋਂ ਕੱਢਣਾ, ਅੰਬ ਦਾ ਅਚਾਰ ਕੱਢਣਾ, ਮਿਰਚ ਕੱਢਣੀ, ਫਿਰ ਸੌਖਾ ਕੱਢਿਆ ਜਾਂਦਾ। ਜਦੋਂ ਦਿਹਾੜੀਆਂ ਨੂੰ ਦਿੰਦੇ ਆ ਜਾਂ ਆਪ ਰੋਟੀ ਖਾਣੀ ਹੁੰਦੀ ਆ, ਜ਼ਿਆਦਾ ਤਾਂ ਮਲਵਈ ਦੁਪਹਿਰੇ ਅਚਾਰ ਨਾਲ ਜਾਂ ਚਟਣੀ ਨਾਲ ਹੀ ਰੋਟੀ ਖਾਂਦੇ ਆ। ਅਸੀਂ ਸਬਜ਼ੀ ਸੁਬਜ਼ੀ ਦਾ ਲਾਲਚ ਘੱਟ ਹੀ ਕਰਦੇ ਆ ਵੀ ਦੁਪਹਿਰੇ ਸਬਜ਼ੀ ਹੋਵੇ, ਹਨਾ।
ਚਟਨੀ ਨਾਲ ਤਾਂ ਸਪੈਸ਼ਲੀ ਜਿੱਤੇ ਬਣੀ ਹੁੰਦੀ ਆ, ਮੈਂ ਹੀ ਖਾਣਾ।
ਅੱਜ ਪਾਪਾ ਚਿੱਬੜ ਲਿਆਏ ਤੇਰੇ ਵਾਸਤੇ।
ਯੇ!
ਮਹਿਰੀਨ ਇੰਨੀ ਖਾਂਦੀ ਆ ਚਟਣੀ ਖੁਸ਼ ਹੋ ਕੇ। ਹਜੇ ਮੈਂ ਨਹੀਂ ਚਟਣੀ ਨਾਲ ਰੋਟੀ ਖਾਂਦੀ, ਬਹੁਤ ਘੱਟ ਖਾ ਕੇ ਖੁਸ਼ ਹਾਂ ਮੈਂ ਚਟਣੀ। ਮੈਂ ਅੰਬ ਦਾ ਅਚਾਰ ਖਾਂਦੀ ਹਾਂ, ਬਾਕੀ ਸਾਰੇ ਮਿਰਚ ਤੇ ਚਟਣੀ ਤੇ ਅੰਬ ਮਹਿਰੀਨ ਵੀ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਈਏ, ਫਿਰ ਮਰਤਬਾਨ 'ਚ ਪਾ ਦਿਆਂਗੇ। ਪਤਾ ਜਿਹੜਾ ਆਪਾਂ ਅੰਬ ਦੇ ਅਚਾਰ 'ਚੋਂ ਤੇਲ ਕੱਢ ਕੇ ਪਾਉਣੇ ਆ, ਉਹਦੇ ਨਾਲ ਮਿਰਚ ਦੇ ਅਚਾਰ ਨੂੰ ਵੀ ਉੱਲੀ ਨਹੀਂ ਲੱਗਦੀ, ਕਿਉਂਕਿ ਜਿਹੜਾ ਉਹਦੇ ਵਿੱਚ ਸੋਡੀਅਮ ਬੈਂਜੇਟ ਪਹਿਲਾਂ ਪਾਇਆ ਹੋਇਆ ਹੁੰਦਾ, ਸੌਂਫ ਪਾਈ ਹੁੰਦੀ ਆ, ਕਲੌਂਜੀ ਪਾਈ ਹੁੰਦੀ ਆ, ਮੇਥੀ ਦਾਣਾ ਪਾਇਆ ਹੁੰਦਾ। ਕਲੌਂਜੀ ਜਿਹੜੀ ਹੁੰਦੀ ਆ ਆਪਦੇ ਆਪ ਦੇ ਵਿੱਚ ਇੱਕ ਐਂਟੀਬਾਇਓਟਿਕ ਵੀ ਆ, ਹੈ ਨਾ। ਅਤੇ ਬਹੁਤ ਸਾਰੇ ਜਿਹੜੇ ਆਪਾਂ ਨੂੰ ਤੱਤ ਮਿਲ ਜਾਂਦੇ ਆ। ਇਹ ਚੀਜ਼ਾਂ ਖਾਣੀਆਂ ਵੀ ਚਾਹੀਦੀਆਂ ਨੇ, ਮਸਾਲਿਆਂ 'ਚ ਵੀ ਪਾਉਣੀਆਂ ਚਾਹੀਦੀਆਂ ਨੇ। ਕਾਫੀ ਦੇਸੀ ਮਸਾਲੇ ਆ ਜਿਹੜੇ ਅਸੀਂ ਛੱਡਦੇ ਜਾਂਦੇ ਹਾਂ। ਲੋ ਜੀ, ਹੁਣ ਆਪਣਾ ਅਚਾਰ ਬਣ ਗਿਆ ਤੇ ਆਪਾਂ ਇਹਨੂੰ ਪਾਉਣੇ ਆ ਕੰਟੇਨਰ 'ਚ। ਕੰਟੇਨਰ 'ਚ ਪਾ ਕੇ ਇਹਨੂੰ ਕਰ ਦਿਆਂਗੇ ਬੰਦ, ਦੋ ਤਿੰਨ ਦਿਨ ਹਿਲਾਉਂਦੇ ਰਵਾਂਗੇ ਤੇ ਖਾਣ ਵਾਸਤੇ ਹੋ ਜਾਊਗਾ ਤਿਆਰ। ਲੋ ਜੀ, ਆਹ ਟੇਬਲ ਵੀ ਖਾਲੀ ਹੋ ਗਿਆ। ਦੋ ਬੈੱਡ ਦੀਆਂ ਆਹ ਮੰਜਿਆਂ ਵਾਲੀਆਂ ਚਾਦਰਾਂ ਕੱਢ ਲਈਆਂ ਆਪਾਂ। ਵਿਚਾਰੇ ਨੂੰ ਖਾਲੀ ਤਾਂ ਹੋਣ ਹੀ ਨਹੀਂ ਦਿੱਤਾ, ਹਨਾ। ਉਹ ਚਾਦਰਾਂ ਸਿਉਣੀਆਂ ਨੇ ਤੇ ਰੀਲਾਂ ਵੀ ਆਹ ਟੇਬਲ ਤੇ ਧਰਤੀਆਂ। ਆਹ ਦੋ ਸੂਟ ਮੇਰੇ ਆਪਦੇ ਸਿਉਣ ਵਾਲੇ ਕੱਢ ਲਏ ਤੇ ਆਹ ਰਹਿ ਗਏ ਪ੍ਰੈਸ ਕਰਨ ਵਾਲੇ, ਜਿਹੜੇ ਆਰੀ ਵਰਕ ਹੋ ਕੇ ਆਏ ਸੀ, ਹਨਾ। ਆਹ ਟੇਬਲ ਵੀ ਖਾਲੀ ਕਰਤਾ। ਇੱਥੇ ਮਹਿਰੀਨ ਬੈਠਾ ਹੁਣ ਕਰਦਾ ਸਟੱਡੀ ਤੇ ਜੋਰਾਵਰ ਪਾਈ ਜਾਂਦਾ ਰੌਲਾ। ਇੱਕ ਚੀਜ਼ ਦੇਖੀ ਮੈਂ ਤੁਹਾਨੂੰ ਦਿਖਾਵਾਂ, ਮੈਨੂੰ ਕੱਪੜਿਆਂ ਚੋਂ ਲੱਭੀ ਹੈ ਤੇ ਇੰਨਾ ਖਲਾਰਾ ਪਿਆ ਸੀ। ਆਹ ਨਾ ਕੱਪੜੇ ਆ ਕਿਸੇ ਆਂਟੀ ਦੇ ਨਾਪ ਵਾਲੇ। ਮੈਂ ਕਿਹਾ, ਮੈਂ ਆਂਟੀ ਤੁਸੀਂ ਦੋ ਮਿੰਟ ਰੁਕ ਜਾਓ ਵੀ ਮੈਂ ਨਾਪ ਵਾਲੇ ਸੂਟ ਵਿੱਚ ਪਾ ਦਿੰਦੀ ਹਾਂ ਲਿਫਾਫੇ ਦੇ। ਨਹੀਂ ਪੁੱਤ, ਕਿ ਰੱਖ ਲੈ ਇਹਨਾਂ ਨੂੰ, ਤੇ ਜਿੱਦਣ ਮੈਂ ਆਈ ਨਾਲੇ ਤਾਂ ਮੈਂ ਤੇਰੀ ਸਿਲਾਈ ਦੇ ਜੂੰਗੀ, ਨਾਲੇ ਮੈਂ ਆਪਦੇ ਕੱਪੜੇ ਲੈ ਜੂੰਗੀ। ਇਹ ਕੱਪੜੇ ਹੈਗੇ ਗਰਮੀਆਂ 'ਚ ਪਾਉਣ ਵਾਲੇ ਤੇ ਘਸੇ ਜਿਹੇ ਹੋਏ ਕੱਪੜੇ ਨੇ, ਨਾਪ ਵਾਸਤੇ ਦੇ ਕੇ ਗਏ ਸੀ, ਪਿੰਡ 'ਚੋਂ ਹੀ ਨੇ। ਲੋਕਾਂ ਦਾ ਆਏ ਸਰਿਆ ਪਿਆ, ਇੰਨਾ ਮੈਨੂੰ ਖਿਝ ਆਉਂਦੀ ਹੈ। ਹਾਂ, ਉਹਨਾਂ ਦਾ ਬਣਿਆ ਸੀਗਾ ਛੇ ਸੌ ਰੁਪਇਆ ਸਿਲਾਈ ਦਾ ਸੀ।
ਤੇ ਢਾਈ ਛੇ ਮੀਟਰ ਉਹਨਾਂ ਤੇ ਲੋਨ ਲੱਗ ਗਈ, ਬਾਹਲੇ ਹੈਲਦੀ ਸੀਗੇ, ਤਿੰਨ ਸੌ ਦੀ ਲੋਨ ਹੋ ਗਈ ਹੈ ਨਾ, ਨੌ ਸੌ ਅਤੇ ਹਜ਼ਾਰ ਰੁਪਏ ਦਾ ਸੂਟ ਸੀਗਾ, ਉੱਨੀ ਸੌ ਰੁਪਇਆ। ਉੱਨੀ ਸੌ ਰੁਪਇਆ ਨਹੀਂ ਦੇ ਕੇ ਗਏ। ਆਹ ਸੜਿਆ ਜਿਹਾ ਸੂਟ ਆ ਪਿਆ, ਨਾ ਮੈਂ ਇਹਨੂੰ ਸਿੱਟ ਸਕਦੀ ਹਾਂ, ਆਏਂ ਨਹੀਂ ਪਤਾ ਵੀ ਕਿੱਦੇ ਆ ਕੇ ਮੰਗ ਲਏ ਮੇਰਾ ਸੂਟ ਦੇ। ਆ ਪਿਆ, ਕੀ ਬੰਦਾ ਕਰੂਗਾ? ਨਾ ਆਂਢ ਗੁਆਂਢ ਦੇਖਣ ਵੀ ਦੱਸ, ਕੋਈ ਮਜਬੂਰੀ ਹੁੰਦੀ ਹੈ ਨਾ ਬੰਦੇ ਦੀ, ਸਮਝ ਲਓ, ਮਤਲਬ ਹੀ ਨਹੀਂ। ਬਾਹਲੀ ਖਿਝ ਆਉਂਦੀ ਆ ਇਹੋ ਜਿਹਿਆਂ 'ਤੇ। ਆਹ ਪਿਆ ਕਬਾੜਖਾਨਾ। ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਸਾਫ ਸਫਾਈ ਕਰਤੀ ਆ, ਚਾਦਰਾਂ ਚੱਕ ਕੇ ਧੋਵਾਂਗੇ ਕੱਲ੍ਹ ਨੂੰ। ਇੱਕ ਸੂਟ ਆ ਸੀ, ਇਹ ਸੂਟ ਹੈਗਾ ਮੇਰਾ ਜਾਮ ਕਾਟਨ ਦੇ ਉੱਤੇ ਪੇਂਟ ਕੀਤਾ ਹੋਇਆ। ਹਨੇਰਾ ਬਹੁਤ ਪਈ ਜਾਂਦਾ ਇੱਥੇ। ਪੇਂਟ ਆਪਦੇ ਕੱਪੜੇ ਤਾਂ ਮੇਰੇ ਐਂ ਹੋਏ ਪਏ ਆ ਗੁੱਛੇ ਮੁੱਛੇ। ਇਹ ਇੱਕ ਮੇਰਾ ਸੀ, ਇੱਕ ਮੇਰੀ ਭੈਣ ਦਾ ਸੀਗਾ, ਚਾਚੇ ਦੀ ਕੁੜੀ ਦਾ। ਮੈਨੂੰ ਲੱਗਦਾ ਉਹਨੇ ਤਾਂ ਹੰਢਾਤਾ ਅਤੇ ਮੈਂ ਹਜੇ ਤੱਕ ਸਿਉਂਤਾ ਵੀ ਨਹੀਂ ਹੈਗਾ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਦਾ ਆਪਾਂ ਕਰਦੇ ਹਾਂ ਐਂਡ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੋਰਾਵਰ ਰੌਲਾ ਪਾਈ ਜਾਂਦਾ, ਜੋਰਾਵਰ ਰੌਲਾ ਪਾਈ ਜਾਂਦਾ, ਉਹ ਕੀ ਸਿੱਟਿਆ ਬੈਠਾ ਮਹਿਰੀਨ ਅੱਜ ਕੱਪੜਿਆਂ ਤੋਂ ਬਾਹਰ।
ਸਤਿ ਸ਼੍ਰੀ ਅਕਾਲ।
ਹੂੰ ਸਤਿ ਸ਼੍ਰੀ ਅਕਾਲ, ਓਕੇ ਬਾਏ।
ਹਾਂ।